ਮੈਂ ਪਰਮਜੀਤ ਸਿੰਘ ਮੇਰਾ ਬ੍ਰਦਰ ਪ੍ਰਗਟ ਸਿੰਘ ਇਹ ਨਾ 8 ਸਾਲ ਤੋਂ ਅਮਰੀਕਾ ਗਿਆ ਹੋਇਆ ਸੀ ਤੇ 8 ਸਾਲ ਦੇ ਹੋਣ ਦੇ ਦੌਰਾਨ ਬਾਅਦ ਚੇ ਦੀ ਸਾਨੂੰ ਇੱਕ ਦਿਨ ਅਚਾਨਕ ਹੀ ਫੋਨ ਆਇਆ ਸੋਮਵਾਰ ਕਿ ਇਹ ਦਿਨ ਡੈਥ ਹੋ ਗਈ ਹੈ ਅਟੈਕ ਦੇ ਨਾਲ ਦੇ ਨਾਲ ਤਿੰਨ ਚਾਰ ਮੁੰਡੇ ਰਹਿ ਰਹੇ ਸੀ ਉਹਨਾਂ ਨੇ ਸਾਨੂੰ ਕਾਲ ਕੀਤੀ ਕਾਲ ਕਰਨ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਹਨੂੰ ਲੈ ਕੇ ਗਏ ਐਮਬੂਲੈਂਸ ਚ ਹਸਪੀਟਲ ਹਸਪੀਟਲ ਲਿਜਾਣ ਦੇ ਦੌਰਾਨ ਉੱਥੇ ਜਾ ਕੇ ਡਾਕਟਰਾਂ ਨੇ ਦਾ ਟ੍ਰੀਟਮੈਂਟ ਥੋੜਾ ਪਤਾ ਕੀਤਾ ਬਟ ਨਹੀਂ ਉਹਨਾਂ ਨੇ ਇਹਨੂੰ ਨਾ ਡੈਥ ਹੱਟ ਕਰਾਰ ਦੇ ਕੇ ਬਤਲ ਮਰਚ ਕਰਾ ਦੇ ਦਿੱਤਾ ਗਿਆ ਕਿ ਇਹਦੇ ਮਤਲਬ ਡੈਥ ਹੋ ਚੁੱਕੀ ਆ ਤੇ ਫਿਰ ਇੱਥੇ ਮੈਂ ਉਸ ਦਾ ਡੈਡੀ ਜੀ ਨੂੰ ਹੁਣ ਦੱਸਿਆ ਕਿ ਇਹਦੀ ਡੈਥ ਹੋ ਗਈ ਪ੍ਰਗਟ ਵੀਰ ਦੀ ਤੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਚੱਲਿਆ ਇਹ ਅਸੀਂ ਪਹਿਲਾਂ ਸਾਡਾ ਪਿੰਡ ਹੈਗਾ ਜੀ ਵਾਟਾ ਵਾਲੀ ਅਸੀਂ ਉੱਥੇ ਰਹਿ ਰਹੇ ਸੀ ਫਿਰ 2 ਸਾਲ ਹੋ ਗਏ ਸਾਨੂੰ ਅਸੀਂ ਇੱਥੇ ਨਾ ਸੁਲਤਾਨਪੁਰ ਆਏ ਹੋਏ ਇਨਕਲੇਵ ਰੈਸਟਾ ਵਿੱਚ ਇੱਥੇ ਰਹੇ ਰਹਾਂ ਹਾਂ ਜੀ ਮੇਰੀ ਨਾ ਪ੍ਰਗਟ ਸਿੰਘ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ 8 ਸਾਲਾਂ ਦੇ ਦੌਰਾਨ ਪ੍ਰਗਟ ਸਿੰਘ ਮੇਰਾ ਵੀਰ ਇਹ ਹੀ ਦੱਸਦਾ ਸੀ ਕਿ ਮੇਰੇ ਪੇਪਰ ਲੱਗੇ ਹੋਏ ਵਕੀਲ ਥਰੂ ਵੀਰ ਦੇ ਪੇਪਰ ਹੁਣ ਇਹਦਾ April ਦੇ ਵਿੱਚ ਵੀਰ ਦੇ ਪੇਪਰ ਜਿੱਦਾਂ ਨਿਕਲਣ ਦੀ ਆਸ ਸੀ ਤੇ ਵੀਰ ਨੇ ਜਿੱਦਾਂ ਹੁਣ ਵਕੀਲ ਨੂੰ ਆਪਣੇ ਪੈਸੇ ਵੀ ਥੋੜੇ ਬਥੇ ਪੇ ਕੀਤੇ ਸੀ ਜਾ ਕੇ ਤੇ ਵੀਰ ਨੂੰ ਗਿਆ ਨੂੰ 8 ਸਾਲ ਹੋ ਗਏ ਆ ਤੇ ਵੀਰ ਨੇ ਹੁਣ ਇਹ ਗੱਲ ਕਹੀ ਸੀ ਕਿ ਚਲ ਜਲਦੀ ਤੋਂ ਜਲਦੀ ਮੇਰੇ ਪੇਪਰ ਚਲੋ ਕਲੀਅਰ ਹੋ ਜਾਣਗੇ ਤੇ ਮੈਂ ਇੰਡੀਆ ਚ ਚੱਕਰ ਮਾਰੂਗਾ ਪਰ ਉਸੇ ਦੌਰਾਨ ਇਹਦੀ ਡੈਥ ਹੋ ਗਈ ਵੀ ਕਿਤੇ ਆ ਵੀਰ ਜੀ ਟਰਾਲਾ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਮਤਲਬ ਕਾਫੀ ਟਾਈਮ ਤੋਂ ਹੁਣ 4-5 ਸਾਲ ਹੋ ਗਏ ਟਰਾਲਾ ਹੀ ਚਲਾ ਰਿਹਾ ਸੀ ਪਹਿਲਾਂ ਇਹਨਾਂ ਨੇ ਹੋਟਲ ਦੇ ਵਿੱਚ ਕੰਮ ਕੀਤਾ ਸੀ ਹਾਂਜੀ ਹਾਂਜੀ ਮੈਂ ਜਸਵੀਰ ਸਿੰਘ ਪੁੱਤਰ ਸਰਦ ਸੋਨ ਸਿੰਘ ਵਾਸੀ ਪਿੰਡ ਵਾਟਾਂ ਵਾਲੀ ਖੁਰਦ ਹੁਣ ਮੈਂ ਇਸ ਵੇਲੇ ਪਿਛਲੇ 2 ਸਾਲਾਂ ਤੋਂ ਵੇਨ ਕਲੇਵ ਸੁਲਤਾਨਪੁਰ ਲੋਧੀ ਵਿੱਚ ਰਹਿ ਰਿਹਾ ਹਾਂ ਮੇਰਾ ਬੇਟਾ ਪ੍ਰਗਟ ਸਿੰਘ ਮਾਰਚ 16 ਚ ਅਮਰੀਕਾ ਗਿਆ ਸੀ ਰੋਜੀ ਰੋਟੀ ਦੇ ਚੱਕਰ ਚ ਵਿਦੇਸ਼ ਤੇ ਉੱਥੇ ਉਹਦੇ ਵਰਕ ਪਰਮਿਟ ਤੇ ਸੀ ਉਹਦਾ ਕੇਸ ਵੀ ਲੱਗਾ ਹੋਇਆ ਸੀ ਕਨਫਰਮ ਹੋਣ ਵਾਸਤੇ ਵਕੀਲ ਕੋਲ 20000 ਡਾਲਰ ਉਸ ਵੇਲੇ ਅਸੀਂ ਭਰਿਆ ਬੌਂਡ ਵੀ ਉਹਦਾ ਭਰਿਆ ਆ ਸੀ ਤੇ ਹੁਣ ਪਿਛਲੇ ਦਿਨ ਅਚਾਨਕ 5 ਤਰੀਕ ਨੂੰ 5 ਮਾਰਚ ਨੂੰ ਮੰਗਲ ਦਿਨ ਮੰਗਲਵਾਰ ਉਹਦੇ ਸਾਨੂੰ ਖਬਰ ਆਈ ਉਹਦੇ ਨਾਲ ਤੇ ਸਾਥੀਆਂ ਨੇ ਦੱਸਿਆ ਵੀ ਉਹਨੂੰ ਅਟੈਕ ਆ ਗਿਆ ਉਹਦੇ ਨਾਲ ਅਟੈਕ ਹੋਣ ਤੋਂ 2 ਘੰਟੇ ਪਹਿਲਾਂ ਸਵੇਰੇ ਮੇਰੀ ਗੱਲ ਹੋਈ 8:50 ਤੇ ਉਹਦੇ ਨਾਲ ਗੱਲ ਵੀ ਹੋਈ ਆ ਪਹਿਲਾਂ ਵੀਡੀਓ ਕਾਲ ਕਰਕੇ ਕਦੇ ਵੀ ਕਰਦਾ ਰਿਹਾ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਸੀ ਅਚਾਨਕ ਅਟੈਕ ਆ ਗਿਆ ਉਹਨਾਂ ਨਾਲ ਦੇ ਸਾਥੀ ਉਹਨੂੰ ਲੈ ਕੇ ਗਏ ਹਸਪੀਟਲ ਤੇ ਹਸਪੀਟਲ ਜਾਣ ਤੇ ਥੋੜਾ ਇੱਕ ਵਾਰੀ ਉਹਨੇ ਥੋੜਾ ਰਿਕਵਰ ਵੀ ਕੀਤਾ ਪਰ ਦੁਬਾਰਾ ਅਟੈਕ ਆਉਣ ਤੇ ਉਹਦਾ ਉੱਥੇ ਡੈਥ ਹੋ ਗਈ ਆ ਤੇ ਹੁਣ ਬੋਡੀ ਉਹਦੀ ਇਸ ਵੇਲੇ ਉਥੇ ਮੋਰਚਰੀ ਚ ਪਈ ਆ ਸਟਾਕਟਨ ਸ਼ੈਰ ਵਿੱਚ ਰਹਿੰਦਾ ਸੀ ਕੈਲੀਫੋਰਨੀਆ ਤੇ ਪਰਿਵਾਰ ਉਹਦੀ ਮਦਰ ਦੀ ਕੰਡੀਸ਼ਨ ਬਹੁਤ ਮਿਜ਼ਰੇਬਲ ਕੰਡੀਸ਼ਨ ਆ ਪਰਿਵਾਰ ਵੱਲੋਂ ਮੰਗ ਕੀਤੀ ਜਾਂਦੀ ਆ ਭਾਰਤ ਸਰਕਾਰ ਕੋਲੋਂ ਵੀ ਉਸ ਦੀ ਬੇਤਕ ਦੇ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ ਪ੍ਰਵਾਸੀ ਇਸ ਕੰਮ ਲਈ ਕਿਸੇ ਤੋਂ ਪਰਵਚ ਵੀ ਕੀਤੀ ਇਹ ਹਾਂ ਇਸ ਕੰਮ ਲਈ ਅਸੀਂ ਇਸ ਤੋਂ ਪਹਿਲਾਂ ਬਾਬਾ ਬਲਵੀਰ ਸਿੰਘ ਜੀ ਸਿਚਵਾਲ ਉਹਨਾਂ ਕੋਲ ਬੇਨਤੀ ਕੀਤੀ ਔਰ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਵੀ ਅਸੀਂ ਇਸ ਇਸ ਕੇਸ ਨੂੰ ਪ੍ਰਾਇੋਰਟੀ ਤੇ ਲਵਾਂਗੇ ਪਰਗੜ ਸਿੰਘ ਅਨਮੈਰਿਡ ਸੀ ਜਾਂ ਪਰਗੜ ਸਿੰਘ ਅਨਮੈਰਿਡ ਸੀ ਵੱਡਾ ਬੇਟਾ ਮੇਰਾ ਪਰਮਜੀਤ ਸਿੰਘ ਇੱਥੇ ਆ ਤੇ ਉਮਰ ਇਹ ਦੀ ਲਗਭਗ 33 ਸਾਲ ਸੀ 32 33 ਸਾਲ ਇੱਥੇ ਮੇਰੇ ਕੋਲ ਕੋਈ ਮੁਸ਼ਕਲ ਆਈ ਹੈ ਨਹੀਂ ਦੇ ਕੋਈ ਕਿਸੇ ਕਿਸਮ ਦੀ ਨਹੀਂ ਇਹ ਤਾਂ ਅਚਾਨਕ ਉਹਨਾਂ ਸਾਨੂੰ ਮਤਲਬ ਉਹ ਵੀ ਨਾਲ ਦੇ ਸਾਥੀਆਂ ਨੇ ਮੁੰਡੇ ਇੱਕ ਦਾ ਆਪਣੇ ਕਪੂਰਥਲ ਜ਼ਿਲ੍ਹੇ ਦਾ ਹੀ ਹੈ ਜਿਹਨੇ ਜਿਹੜਾ ਹੁਣ ਵੀ ਉਹਦੇ ਕੋਲੇ ਦਾ ਸਾਰਾ ਰਿਕਾਰਡ ਉੱਤੇ ਪਿਆ ਵਾ ਤੇ ਇੱਕ ਪਟਿਆਲੇ ਦਾ ਸੀ ਬੰਦਾ ਇੱਕ ਗੋਇੰਦਵਾਲ ਸਾਹਿਬ ਦਾ ਸੀ ਜਿਹੜੇ ਦੇ ਨਾਲ ਰਹਿੰਦੇ ਸੀ ਸਾਥੀ ਉਹਨਾਂ ਹੀ ਸਾਨੂੰ ਫੋਨ ਕਰਕੇ ਦੱਸਿਆ ਵਾ ਵੀ ਜਿੱਦ ਨੇ ਘਟਨਾ ਹੋਈ ਆ ਵੀ ਆ ਅਚਾਨਕ ਇਹਦੇ ਆ ਪ੍ਰੋਬਲਮ ਆਈ ਆ ਬਸ ਇਹੋ ਹੀ ਸਾਰਾ ਚੱਕਰ ਇੰਨੇ ਮਤਲਬ ਐਸ ਵੇਲੇ ਉਹਦੀ ਡੈੱਡ ਬੋਡੀ ਸਟ੍ਰਾਊਟਨ ਸ਼ੈਰਵਿਚ ਪਈ ਹੈ ਵਿਦੇਸ਼ ਵਿੱਚ ਪਹਿਲਾਂ ਜਾ ਕੇ ਉਹਨੇ 1.5 ਸਾਲ ਮਤਲਬ ਰੈਸਟੋਰੈਂਟ 'ਚ ਕੰਮ ਕੀਤਾ ਬਾਅਦ ਚ ਉਹਦਾ ਡਰਾਈਵਿੰਗ ਲਾਇਸੈਂਸ ਬਣ ਗਿਆ ਡਰਾਈਵਿੰਗ ਲਾਇਸੈਂਸ ਬੜਾ ਲੱਕੀ ਸੀ ਉਹ 31/12/25 ਤੱਕ ਵੈਲਿਡ ਹੈ ਜੀ ਉਹਦੇ ਕੋਲ ਉੱਥੇ ਪਿਆ ਵਾ ਪੇਪਰ ਸਾਰੇ ਸਾਹਮਣੇ ਹੋਇਆ ਤੇ ਉਹ ਟਾਲੇ ਤੇ ਮਤਲਬ ਕੰਮ ਕਰਦਾ ਸੀ ਉਦੋਂ ਨੂੰ ਤਿੰਨ ਚਾਰ ਦਿਨਾਂ ਤੋਂ ਘਰ ਆਇਆ ਸੀ ਉਹ ਕਿਉਂਕਿ ਮਹੀਨੇ ਦੀਆਂ ਪਹਿਲੀਆਂ ਡੇਟਾਂ ਸੀ ਰੈਂਟ ਰੁਣਟ ਦੇਣਾ ਸੀ ਕਰਕੇ ਤੇ ਉਹਨੇ ਅਗਲੇ ਦਿਨ ਸਵੇਰ ਮਤਲਬ ਸਾਤੀ ਰਾਤ ਦੇ ਵੀ ਉਹਨੇ ਕੱਪੜੇ ਪੈਕ ਕੀਤੇ ਸੀ ਵੀ ਮੈਂ ਜਾ ਰਿਆਂ ਕੰਮ ਤੇ ਟਰਾਲੇ ਤੇ ਹੀ ਜਾਣਾ ਸੀ ਟਰਾਲੇ ਦੇ ਟਰਾਲੇ ਦਾ کاروبار ਸੀ ਉਹਦਾ ਉੱਥੇ ਹਾਂਜੀ